ਆਪਣੇ ਨਾ ਮੁਲਕ ਦੀ ਦੇਖ ਲਓ ਤਰਾਸਦੀ ਕੀ ਆ। ਆਪਾਂ ਬੱਚਿਆਂ ਨੂੰ ਨਾ ਆਪਣੇ ਸਿਲੇਬਸ ਲੱਗਿਆ ਹੁੰਦਾ ਭਗਤ ਸਿੰਘ ਦਾ, ਗੁਰੂਆਂ ਦਾ ਇਤਿਹਾਸ ਪੜ੍ਹਾਇਆ ਜਾਂਦਾ ਵੀ ਕਿਵੇਂ ਉਹਨਾਂ ਨੇ ਜ਼ੁਲਮ ਦੇ ਖਿਲਾਫ ਟੱਕਰਾ ਕੀਤਾ ਅਤੇ ਕਿਵੇਂ ਗਲਤ ਨੂੰ ਕੰਮਾਂ ਖਿਲਾਫ ਕੁਰਬਾਨੀਆਂ ਕੀਤੀਆਂ। ਅਤੇ ਬਾਈ ਆਹ ਹੁਣ ਭਗਤ ਸਿੰਘ ਹੁਣਾਂ ਦੇ ਜਿਹੜੇ ਨਕਲੀ ਇਨਕਲਾਬੀ ਨੇ ਆਪਣੇ ਭਗਵੰਤ ਮਾਨ ਹੁਣੀ, ਇਹਨਾਂ ਨੇ ਪੱਗਾਂ ਤਾਂ ਬੰਨ੍ਹੀਆਂ ਉਹਨਾਂ ਦੀਆਂ, ਭਗਤ ਸਿੰਘ ਹੁਣਾਂ ਵਾਲੀਆਂ। ਅਤੇ ਬਾਈ ਜੇ ਕੋਈ ਆਪਣੇ ਹੱਕ ਮੰਗਦਾ ਜਾਂ ਕੋਈ ਲੋਕਾਂ ਲਈ ਲੜਾਈ ਲੜਦਾ ਅਤੇ ਉਹਦਾ ਤੁਸੀਂ ਹਸ਼ਰ ਦੇਖ ਲਓ ਇਹਨਾਂ ਦੀ ਸਰਕਾਰ 'ਚ ਕੀ ਹੁੰਦਾ। ਉਹਨਾਂ 'ਤੇ ਝੂਠੇ ਪਰਚੇ ਪਾਏ ਜਾਂਦੇ ਆ, ਉਹਨਾਂ ਨੂੰ ਜੇਲ੍ਹਾਂ ਦੇ ਦਰਸ਼ਨ ਕਰਾਏ ਜਾਂਦੇ ਆ। ਅਤੇ ਆਹ ਚੱਕਰ ਹੈ ਸਿਰਫ ਇਹ ਤੁਸੀਂ ਇਹ ਸਰਕਾਰ ਦਾ ਸਿਸਟਮ ਹੈ ਵੀ ਤੁਸੀਂ ਫੇਸਬੁੱਕ 'ਤੇ ਲਿਖੋ, ਭਗਤ ਸਿੰਘ ਹੁਣਾਂ ਦੀਆਂ ਗੱਲਾਂ ਲਿਖੋ, ਗੁਰੂਆਂ ਦੀਆਂ ਲਿਖੋ, ਉਹ ਇਹਨਾਂ ਨੂੰ ਬਹੁਤ ਚੰਗੀਆਂ ਲੱਗਦੀਆਂ। ਭਗਵੰਤ ਮਾਨ ਵੀ ਸਟੇਜਾਂ ਤੋਂ ਖੜ੍ਹ ਕੇ ਸਾਡੇ ਪਿੰਡ ਵਾਲੇ ਸੰਤ ਰਾਮਦਾਸੀ ਉਹਨਾਂ ਦੀਆਂ ਕਿਵਤਾਂ ਬੋਲਦਾ ਹੁੰਦਾ ਸੀ ਵੀ ਮਾਂ ਧਰਤੀ ਹੈ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਪਰ ਇਹ ਕੰਮੀਆਂ ਦਾ ਵਿਹੜਿਆਂ 'ਚੋਂ ਉੱਠ ਕੇ ਜਦੋਂ ਕੋਈ ਹੱਕਾਂ ਦੀ ਗੱਲ ਕਰਦਾ, ਉਹਨੂੰ ਇਹ ਕੁਚਲ ਦਿੰਦੇ ਆ। ਇਹ ਚੀਜ਼ ਆ, ਇਹ ਇਹਨਾਂ ਨੂੰ ਲੱਗਦਾ ਕਿਤਾਬੀ ਗੱਲਾਂ ਕਰੋ। ਜੇ ਕੋਈ ਪ੍ਰੈਕਟੀਕਲ ਕਰਦਾ ਸਮਾਜ ਵਾਸਤੇ ਜਾਂ ਲੋਕਾਂ ਲਈ ਖੜ੍ਹਦਾ, ਉਹਦੇ ਇਹ ਦੁਸ਼ਮਣ ਨੇ, ਵੈਰੀ ਨੇ, ਉਹਨੂੰ ਇਹ ਮਾਰਨ ਤੱਕ ਜਾਂਦੇ ਆ। ਇਹ ਤਰਾਸਦੀ ਆ ਆਪਣੇ ਮੁਲਕ ਦੀ ਬਾਈ। ਅਸਲ ਮੇ ਇਹ ਸਿਸਟਮ ਇਹ ਆ, ਜਦੋਂ ਤੱਕ ਆਪਾਂ ਸਿਸਟਮ ਨਹੀਂ ਬੋਲਦੇ, ਉੱਤੋਂ ਤੋਂ ਲੈ ਕੇ ਥੱਲੇ ਤੱਕ ਸਿਸਟਮ ਵਿੱਚ ਇਹੋ ਜਿਹੇ ਬੰਦੇ ਫਿੱਟ ਨੇ ਜਿਹੜੇ ਉਹ ਅੰਗਰੇਜ਼ਾਂ ਵਾਲੇ ਕਾਨੂੰਨ ਲਾਗੂ ਆ, ਉਹ ਦੱਬ ਕੇ ਰੱਖਦੇ ਆ। ਜਿਹੜਾ ਲੋਕਾਂ ਦੀ ਗੱਲ ਕਰੂ, ਸੱਚਾਈ ਦੀ ਗੱਲ ਕਰੂ, ਉਹ ਇਹਨਾਂ ਦੇ ਪਸੰਦ ਨਹੀਂ। ਇਹਨਾਂ ਨੂੰ ਚਾਪਲੂਸ ਪਸੰਦ ਆ, ਜਿਹੜਾ ਇਹਨਾਂ ਦੀਆਂ ਦਲਾਲੀਆਂ ਕਰੇ, ਨੀਮਕੇ ਰਹੇ, ਜੀ ਹਜ਼ੂਰੀ ਜੂ ਸਲੂਟ ਮਾਰੇ, ਉਹ ਇਹਨਾਂ ਨੂੰ ਬਹੁਤ।